ਸੇਵਾ ਕੇਂਦਰ 'ਚ ਚੋਰਾਂ ਨੇ ਕੀਤੀ ਚੋਰੀ।
ਸਾਢੇ ਅੱਠ ਵਜੇ ਸਾਨੂੰ ਕਾਲ ਆ ਗਿਆ ਸੀ ਕਿ ਦਰਵਾਜ਼ੇ ਟੁੱਟੇ ਹੋਏ ਆ। ਜਦੋਂ ਸਾਡਾ ਸਟਾਫ ਸਾਰਾ ਆਇਆ ਤੇ ਉਦੋਂ ਦਰਵਾਜ਼ੇ ਖੋਲ੍ਹ ਕੇ ਦੇਖੇ ਤੇ ਬੈਟਰੀ ਸੋਲਾਂ ਬੈਟਰੀਆਂ ਯੂਪੀਐਸ ਤੇ ਇੱਕ ਜਨਰੇਟਰ ਦੀ ਬੈਟਰੀ ਤੇ ਇੱਕ ਡੀਵੀਆਰ ਨਹੀਂ ਸੀ।
ਚੋਰ ਪਹਿਲਾਂ ਵੀ ਚੋਰੀ ਕਰਨ ਦੀ ਫਿਰਾਕ 'ਚ ਸੀ, ਦੂਸਰੀ ਵਾਰ ਚੋਰੀ ਕਰਨ 'ਚ ਹੋਏ ਕਾਮਯਾਬ। JALANDHAR ਦੇ ਪਿੰਡ ਲੰਬਾ ਵਿੱਚ ਪੈਂਦੇ ਸੇਵਾ ਕੇਂਦਰ ਅੰਦਰ ਦੇਰ ਰਾਤ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ, ਜਿੱਥੇ ਉਹਨਾਂ ਨੇ ਸੁਵਿਧਾ ਕੇਂਦਰ ਵਿੱਚੋਂ ਲੱਖਾਂ ਰੁਪਏ ਦਾ ਸਮਾਨ ਚੁੱਕਿਆ ਤੇ ਚੁੱਕ ਕੇ ਫਰਾਰ ਹੋ ਗਏ। ਗੱਲਬਾਤ ਦੌਰਾਨ ਸੇਵਾ ਕੇਂਦਰ ਵਿੱਚ ਕੰਮ ਕਰਨ ਵਾਲੀ ਮਹਿਲਾ ਕਰਮਚਾਰੀ ਕਿਰਨ ਨੇ ਦੱਸਿਆ ਕਿ ਉਸ ਨੂੰ ਸਵੇਰੇ ਅੱਠ ਵਜੇ ਦੇ ਕਰੀਬ ਫੋਨ ਆਇਆ ਸੀ ਕਿ ਸੇਵਾ ਕੇਂਦਰ ਦੇ ਸਾਰੇ ਗੇਟ ਟੁੱਟੇ ਹੋਏ ਹਨ। ਜਦੋਂ ਕਿਰਨ ਨੇ ਸੇਵਾ ਕੇਂਦਰ ਵਿੱਚ ਪਹੁੰਚੀ ਤਾਂ ਉਸਨੇ ਵੇਖਿਆ ਕਿ ਸੇਵਾ ਕੇਂਦਰ ਦੇ ਅੰਦਰ ਚੋਰੀ ਹੋਈ ਹੈ। ਉਸਨੇ ਵੇਖਿਆ ਕਿ ਸੇਵਾ ਕੇਂਦਰ ਵਿੱਚ ਪਏ ਸੋਲਾਂ ਤੋਂ ਵੀ ਵੱਧ ਬੈਟਰੀਆਂ, ਡੀਵੀਆਰ ਤੇ ਹੋਰ ਕੀਮਤੀ ਸਮਾਨ ਚੋਰੀ ਕਰਕੇ ਚੋਰ ਫਰਾਰ ਹੋ ਗਏ। ਮੌਕੇ ਤੇ ਪਹੁੰਚੀ ਪੁਲਿਸ ਨੇ ਦੱਸਿਆ ਕਿ ਸਾਨੂੰ ਸਵੇਰੇ ਸਾਢੇ ਅੱਠ ਵਜੇ ਕਾਲ ਆਈ ਸੀ ਕਿ JALANDHAR ਦੇ ਲੰਬਾ ਪਿੰਡ ਸੇਵਾ ਕੇਂਦਰ ਵਿੱਚ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਅਸੀਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਹੈ ਤੇ ਜਲਦ ਹੀ ਕਾਰਵਾਈ ਵੀ ਕਰਾਂਗੇ। ਇਹ ਗੱਲ ਨੋਟ ਕਰਨ ਵਾਲੀ ਹੈ ਕਿ ਪਹਿਲਾਂ ਜਦੋਂ JALANDHAR ਦੇ ਲੰਬਾ ਪਿੰਡ ਦੀ ਸੇਵਾ ਕੇਂਦਰ ਵਿੱਚ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤਾਂ ਉਦੋਂ ਸੇਵਾ ਕੇਂਦਰ ਵਿੱਚ ਚੋਰੀ ਹੋਣ ਤੋਂ ਬਚਾਅ ਹੋ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਥਾਣਾ ਸੱਤ ਵਿੱਚ ਪੁਲਿਸ ਕੰਪਲੇਂਟ ਕਰ ਵੀ ਦਿੱਤੀ ਸੀ, ਪਰ JALANDHAR ਪੁਲਿਸ ਵੱਲੋਂ ਕਿਸੇ ਵੀ ਤਰੀਕੇ ਦੀ ਕੋਈ ਕਾਰਵਾਈ ਨਾ ਹੋਈ ਤੇ ਚੋਰਾਂ ਦੇ ਹੌਸਲੇ ਹੋ ਗਏ ਬੁਲੰਦ। ਚੋਰ ਖੁੱਲ੍ਹੀ ਛੁੱਟੀ ਵੇਖ ਕੇ ਆਪਣੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਗਏ, ਜਿਸ ਤੋਂ ਬਾਅਦ ਅੱਜ ਦੂਸਰੀ ਵਾਰ ਚੋਰਾਂ ਵੱਲੋਂ ਸੇਵਾ ਕੇਂਦਰ ਵਿੱਚ ਆਏ ਅਤੇ ਚੋਰੀ ਕਰਕੇ ਆਰਾਮ ਨਾਲ ਫਰਾਰ ਹੋ ਗਏ, ਜਿਸ ਦੇ ਵਿੱਚ ਲੱਖਾਂ ਰੁਪਏ ਦੀ ਚੋਰੀ ਕੀਤੀ ਗਈ।
ਲੱਗੇ ਵੀ ਰਾਤ ਨੂੰ ਇੱਥੇ ਉਹ ਸੇਵਾ ਲੰਮਾ ਪਿੰਡ ਸੇਵਾ ਕੇਂਦਰ ਹੁਸ਼ਿਆਰਪੁਰ ਰੋਡ, ਇੱਥੋਂ ਮਤਲਬ ਵੀ ਸੋਲਾਂ ਬੈਟਰੀਆਂ, ਇੱਕ ਡੀ ਵੀ ਆਰ ਅਤੇ ਇੱਕ ਜਨਰੇਟਰ ਦੀ ਬੈਟਰੀ, ਉਹ ਮਤਲਬ ਸੋਲਾਂ ਬੈਟਰੀਆਂ ਚੋਰੀ ਹੋ ਗਈਆਂ ਅਤੇ ਕੰਪਲੇਨ ਲੱਗੀ ਹੈ ਅਤੇ ਬਣਦੀ ਕਾਰਵਾਈ ਕਰਦੇ।
ਅਕਰੋਸ ਕਿੰਨੇ ਅਹ, ਦੇ ਰੁਪਏ ਦੀ ਜਿਹੜੀ ਹੈਗੀ ਹੈ ਚੋਰੀ ਹੋਈ ਹੈ?
ਅੱਛਾ,
ਕਿੰਨਾ ਕੁ ਨੁਕਸਾਨ ਹੋ ਗਿਆ?
ਅਕਰੋਸ ਕਿੰਨੇ ਰੁਪਏ ਦੀ ਨੁਕਸਾਨ ਹੋ ਗਿਆ?
ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਮਤਲਬ ਵੀ ਕਿੰਨੇ ਦੀ ਬੈਟਰੀ। ਬੈਟਰੀ ਨਵੀਂ ਜਿਹੜੀ ਆ ਹਜ਼ਾਰ ਬਾਰਾਂ ਸੌ ਦੀ ਵੀ ਆਉਂਦੀ ਆ, ਪੁਰਾਣੀ ਮਤਲਬ ਵੀ ਸੌ ਦੋ ਸੌ ਦੀ ਵੀ ਆਉਂਦੀ ਆ।
ਇਸ ਸੇਵਾ ਕੇਂਦਰ ਤੇ ਪਹਿਲੇ ਵੀ ਚੋਰੀ ਦੀ ਕੋਸ਼ਿਸ਼ ਹੋਈ ਸੀ ਸਰ।
ਚਾਰ ਪਹਿਲਾਂ ਮਤਲਬ ਨਹੀਂ, ਮੇਰੀ ਤਾਂ ਪੋਸਟਿੰਗ ਪਹਿਲਾਂ ਹੀ ਆ, ਮੈਨੂੰ ਤਾਂ ਮੈਨੂੰ ਮੈਂ ਹਾਲੇ ਹਫ਼ਤਾ ਹੋਇਆ ਇਹਨੂੰ ਤੇ ਆਈ ਪਤਾ ਕੋਈ ਗੱਲ ਨਹੀਂ, ਬਣਦੀ ਕਾਰਵਾਈ।
ਹੂੰ। ਅੱਛਾ, ਪਹਿਲਾਂ ਹੂੰ
ਹਾਂ, ਇਹ ਤਾਂ ਉਹਨਾਂ ਨੂੰ ਪੁੱਛ ਲਓ ਨਾ ਜਿਹਨਾਂ।
ਪਹਿਲਾਂ ਵਾਰਦਾਤ ਇੱਥੇ ਹੋ ਚੁੱਕੀ ਸੀਗੀ, ਤੋੜਨ ਦੀ ਕੋਸ਼ਿਸ਼ ਵੀ ਕੀਤੀ।
ਇਹਦੇ ਬਾਰੇ ਇਹਦੇ ਬਾਰੇ ਨਹੀਂ ਨਾ ਕੋਈ ਦੱਸਿਆ।